ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਸੁੱਖੇ ਵਾਲਾ, ਜ਼ਿਲ੍ਹਾ ਇਹਨੂੰ ਫਿਰੋਜ਼ਪੁਰ ਪੈਂਦਾ, ਤਹਿਸੀਲ ਇਹਨੂੰ ਜੀਰਾ ਪੈਂਦੀ ਹੈ। ਤੁਸੀਂ ਸਾਰੇ ਭੈਣ ਭਰਾ ਵੀਰ ਨੂੰ ਜਾਣਦੇ ਆ, ਵੀਰ ਗੋਰੇ ਗਿੱਲ ਦੇ ਘਰੇ ਵੀਡੀਓ ਬਣਾ ਰਹੇ ਆ। ਅੱਜ ਦੀ ਵੀਡੀਓ ਦੇ ਵਿੱਚ ਜਮਾਂ ਨਿੱਕੇ ਨਿੱਕੇ ਭਾਅ। ਦੋਸਤੋ, ਵੀਰ ਦੀਆਂ ਵੀਡੀਓ ਤੁਸੀਂ ਬਹੁਤ ਵੇਹਣੇ ਆ, ਪਰ ਅੱਜ ਵਾਲੀ ਵੀਡੀਓ ਜਿੰਨੇ ਘੱਟ ਮੁੱਲ ਵੀਰ ਨੇ ਕਿਸੇ ਵੀ ਵੀਡੀਓ 'ਚ ਨਹੀਂ ਕੀਤੇ ਹੋਣੇ। ਬਾਕੀ ਤੁਸੀਂ ਸੁਣ ਹੀ ਲੈਣੇ ਆ। ਟੋਟਲ 5 ਨਗ ਆ, ਸੋਹਣੀਆਂ ਸਾਰੀਆਂ ਬਦਾਮੀ ਰੰਗ ਦੀਆਂ ਵਹਿੜਾਂ। ਮੈਂ ਸਾਰੀਆਂ ਵਹਿੜਾਂ ਤੇ ਕੈਮਰਾ ਮਾਰਤਾ, ਸਾਰੀਆਂ ਬਦਾਮੀ ਰੰਗ ਦੀਆਂ ਵਹਿੜਾਂ, ਸੋਹਣੀਆਂ, ਚੰਗੇ ਕੱਦ ਕਾਠ ਵਾਲੀਆਂ ਤੇ ਪ੍ਰਾਈਜ਼ ਨਿੱਕੇ ਨਿੱਕੇ ਹੋਣਗੇ। ਇਨਫੋਰਮੇਸ਼ਨ ਲੈ ਦੇਣਾ, ਗੱਲਾਂ ਬਾਤਾਂ ਵੀਰ ਨਾਲ ਕਰ ਰਹੇ ਨੇ। ਹਾਂਜੀ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਵੀਰੇ ਸੁੱਖੇ ਵਾਲਾ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾਟ ਆ ਜੀ ਤੇ ਮੋਗੇ ਤੋਂ 20 ਕਿਲੋਮੀਟਰ ਵਾਟ ਆ ਜੀ।
ਓਕੇ ਜੀ।
ਹਾਂਜੀ।
ਫੋਨ ਨੰਬਰ ਦੱਸ ਦਿਓ ਵੀਰੇ।
9781230900 ਵੀਰੇ।
ਜਮਾਂ ਨਿੱਕੇ ਨਿੱਕੇ ਮੁੱਲ ਹੋਣਗੇ।
ਹਾਂਜੀ, ਮੰਨ ਲਓ ਅੱਜ ਤਿੰਨਾਂ ਕੁ ਵਹਿੜਾਂ ਦੇ ਤਾਂ ਬਾਹਲੇ ਛੋਟੇ ਭਾਅ ਵੀਰੇ, ਤੇ ਦੋਨੇ ਇਹਨਾਂ ਵੱਛੀਆਂ ਦੇ ਭਾਅ ਛੋਟੇ, ਪਰ ਵਹਿੜਾਂ ਵੱਡੀਆਂ ਜੀ ਪੂਰੀਆਂ।
ਵਹਿੜਾਂ ਵੱਡੀਆਂ।
ਹਾਂਜੀ।
ਇਧਰੋਂ ਲੱਗੀ ਕਿ ਇਧਰੋਂ ਲੱਗੀ?
ਇਧਰੋਂ ਹੀ ਲੱਗ ਜਾਂਦੇ ਵੀਰੇ।
ਚਲੋ ਇਧਰੋਂ ਸਟਾਰਟ ਕਰ ਲਓ। ਕਿੰਨਵਾਂ ਸੂਆ?
ਇਹ ਪਹਿਲਾ ਸੂਆ ਵੱਛੀ ਹੈ ਵੀਰੇ, ਚਾਰ ਦੰਦ ਆ, ਦਿਨ ਲਊਗੀ ਹਫਤੇ ਦੇ ਅੰਦਰ ਬਾਹਰ, ਹਫਤੇ ਤੋਂ 10 ਦਿਨ।
ਠੀਕ ਹੈ, ਠੀਕ ਹੈ।
ਤੇ ਫੁੱਲ ਹੀ ਵੱਡੀ ਆ, ਵਜਨ ਚਮਕ ਤੁਸੀਂ ਆਪ ਹੀ ਦੇਖ ਲੈਣੀ ਵੱਛੀ ਦੀ।
ਦੁੱਧ ਕਿੰਨਾ ਕੁ ਪਈ ਤੇਰੇ ਹਿਸਾਬ ਨਾਲ ਵੀਰੇ?
ਵੀਰੇ ਜਿੱਡੀ ਵੱਛੀ ਆ, ਜਿੱਡਾ ਕੱਦ ਕਾਠ ਵਜਨ ਵੱਛੀ ਨੂੰ 14-15 ਕਿਲੋ ਚਾਹੀਦਾ। ਬਾਕੀ ਚਲੋ ਕੋਈ ਵੀ ਵਹਿੜ ਆ, ਅਗਲਾ ਆਪਦੀ ਸਮਝ ਨਾਲ ਲਵੇ ਮੈਂ ਕਿੰਨਾ ਲੈ ਸਕਦਾ ਨਾ।
ਜਾਇਜ਼ ਮੁੱਲ।
ਇਹਦਾ 45 ਚੋਂ ਮਾਨਤਾਨ ਕਰ ਦੇਣਾ ਵੀਰੇ ਵੱਛੀ ਦਾ।
ਸਹੀ ਆ। ਲੋ ਵੀ ਮਿੱਤਰੋ, ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ, ਹਫਤੇ ਦੇ ਅੰਦਰ ਬਾਹਰ ਬਾਈ ਕਹਿੰਦਾ ਸੂ ਪੂਗੀ ਤੇ ਜਮਾਂ ਨਿੱਕਾ ਜਿਹਾ ਮੁੱਲ 45,000 ਦੀ ਦੇ ਦੇਣੀ ਆ। ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਦੱਸਿਆ ਸੀ, ਬਣਾ ਵੀਡੀਓ ਗੋਰੇ ਗਿੱਲ ਦੇ ਘਰੇ ਰਹੇ ਆ, ਪਰ ਮੁੱਲ ਅੱਜ ਨਿੱਕੇ ਨਿੱਕੇ ਹੋਣਗੇ। ਇਦੂੰ ਪਹਿਲਾਂ ਵੀਡੀਓ 'ਚ ਸਾਰੀਆਂ 'ਚ ਮੁੱਲ ਵੱਡੇ ਆਉਂਦੇ, ਪਰ ਅੱਜ ਜਮਾਂ ਹੀ ਜਾਇਜ਼ ਮੁੱਲ ਹੋਣਗੇ। ਆਹ 45 ਵਾਲੀ ਆ, ਇਦੂੰ ਗਾਂਹ ਮੁੱਲ ਘੱਟਦੇ ਹੀ ਜਾਣੇ ਆ। ਹਫਤੇ ਦੇ ਅੰਦਰ ਬਾਹਰ ਬੱਚਾ ਦੇ ਦੂ, 14 15 14 15 ਅਗਲਾ ਦੁੱਧ ਮੰਨ ਕੇ ਸੌਦਾ ਕਰ ਲੇ। ਮੋਟੇ ਮੋਟੇ ਥਣਾਂ ਨਹੀਂ, ਪਹਿਲਣ ਦਾ ਥਣ ਚੁੰਡੀ ਜੀ ਵਾਲਾ ਹੁੰਦਾ, ਪੂਰਾ ਚੰਗਾ ਥਣ ਹੈ। ਬਾਕੀ ਹਜੇ ਦੇਣੇ ਨੇ, ਹਫਤਾ ਆਰਾਮ ਨਾਲ ਲੈ ਜਾਣਾ, ਕੋਈ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦੀ ਹੈ, 5-7 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਹੈ, ਜਿੱਦਣ ਤਿਆਰ ਹੋ ਜਾਂਦੀ ਹੈ ਸੋਹਣਾ ਹਵਾਨਾ ਤਿਆਰ ਕਰਕੇ ਸੂ। ਪਹਿਲਣ ਵੱਛੀ, ਮੂੰਹ ਤੋਂ ਚਾਰ ਦੰਦ, ਖੁੱਲਾ 14-15 ਕਿਲੋ ਦੁੱਧ ਪਿਆ ਦੇਣਾ। ਫਿਰ ਇੰਨੇ ਦੁੱਧ ਵਾਲੀ ਇੰਦੂ ਘੱਟ ਮੁੱਲ 'ਚ ਤਾਂ ਦਿੰਦਾ ਵੀ ਕੌਣ ਆ, ਇਦੂੰ ਵੱਧ ਮੁੱਲ 'ਚ ਤਾਂ ਜ਼ਰੂਰ ਮਿਲ ਜਾਣੀ ਆ, ਪਰ ਜਮਾਂ ਜਾਇਜ਼ ਮੁੱਲ। 2 ਨੰਬਰ ਗੋਰੇ ਬਾਈ।
ਇਹ ਵਹਿੜ ਨੇ ਵੀਰੇ ਦੂਜੇ ਸੂਏ ਸੂਣਾ ਵਾ ਤੇ ਹਫਤੇ ਤੋਂ 10 ਕੁ ਦਿਨ ਦੀ ਕੱਚੀ ਆ ਤੇ 16 ਕਿਲੋ ਦੁੱਧ ਦੱਸਿਆ ਵੀਰੇ ਮਗਰਲੇ ਸੂਏ ਦਾ ਮਾਲਕ ਨੇ।
ਅੱਛਾ ਜੀ, 16।
ਹਾਂਜੀ, ਬਹੁਤ ਵੱਡੀ ਆ ਵੀਰੇ, ਲੇਵਾ ਬਹੁਤ ਵੱਡਾ ਲਾਊਗੀ ਵਹਿੜ ਤੇ 16 ਕਿਲੋ ਦੁੱਧ ਪਿਆ ਵੀ ਜਿਹੜਾ ਮਾਲਕਾਂ ਨੇ ਆਪਾਂ ਨੂੰ ਦੱਸਿਆ।
ਜਾਇਜ਼ ਮੁੱਲ।
ਇਹਦਾ 48 ਚੋਂ ਮਾਨਤਾਨ ਕਰ ਦਾਂਗੇ ਬਾਈ। ਵੱਛੀ 55,000 ਦੀ ਆ, ਪਰ 48 ਚੋਂ ਮਾਨਤਾਨ ਅੱਜ।
ਸਹੀ, ਠੀਕ ਹੈ ਦੋਸਤੋ, ਵੱਛੀ 55,000 ਦੀ ਵੀਰ ਕਹਿੰਦਾ, ਪਰ 48,000 ਚੋਂ ਮਾਨਤਾਨ ਕਰ ਦਿਆਂਗੇ। ਹਫਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਵੀਰ ਕਹਿੰਦਾ ਸੂ ਪੂਗੀ। 16 ਕਿਲੋ ਦੁੱਧ ਪਹਿਲਾ ਸੂਆ ਪਲੂਨ ਨੇ ਦਿੱਤਾ, ਹੁਣ ਦੂਜੇ ਸੂਏ ਸੂਣ ਨੂੰ ਤਿਆਰ ਹੈ। 16 17 16 17 ਕਿਲੋ ਦੁੱਧ ਤਾਂ ਨਾਰਮਲ ਹੀ ਪਿਆ ਦੇਣਾ। ਬਾਕੀ ਲੇਵਾ ਲਾਊ ਬਹੁਤ, ਕਿਉਂਕਿ ਵਲ ਢਿੱਲਾਂ ਪਈਆਂ ਬਹੁਤ ਆ, ਝੋਲ ਵਾਲੀ ਵੱਛੀ ਆ। ਜਦੋਂ ਤਿਆਰ ਹੋ ਜਾਂਦੀ ਆ, ਅਮਰੀਕਨ ਵਹਿੜਾਂ ਵਰਗਾ ਲੇਵਾ ਤਿਆਰ ਕਰਨਾ।
ਬਹੁਤ ਜ਼ਿਆਦਾ ਵੱਡਾ ਲੇਵਾ ਲਾਊਗੀ ਵੀਰੇ, ਮੰਨ ਲਓ ਜਿੱਦਾਂ ਨਾ ਢਿੱਲ ਕੱਢ ਗਈ ਨਾ ਸਾਰੀ, ਵੀ ਬਹਿਣਾ ਔਖਾ ਹੋ ਜੂ ਵਹਿੜ ਨੂੰ। ਥਣ ਬਹੁਤ ਚੰਗਾ ਲੱਗਾ।
ਦੋਸਤੋ, ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵਾਧਾ, ਵੀਰ ਨੇ ਹਵਾਨਾ ਖਿੱਚ ਕੇ ਵਿਖਾਇਆ। ਦਿਨ ਜ਼ਰੂਰ ਲੈ ਜਾਣੇ ਨੇ, ਹਫਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਸੂ ਪੈਣਾ। ਜਮਾਂ ਜਾਇਜ਼ ਮੁੱਲ 48,000 ਦੀ ਦੇ ਦੇਣੀ ਆ। 55,000 ਦੀ ਵਹਿੜ ਬਾਈ ਕਹਿੰਦਾ ਪੋਲੇ ਜੇ ਹੱਥ ਨਾਲ। ਤੇ ਜੇ ਕੋਈ ਭੈਣ ਭਰਾ 8-9 ਮਹੀਨੇ ਦੁੱਧ ਪੀ ਕੇ ਵੀ ਕੋਈ ਤੋਕੜ ਗੱਭਣ ਕਰਕੇ 2.5 ਮਹੀਨਿਆਂ ਦੀ, 3 ਮਹੀਨਿਆਂ ਦੀ ਚੈੱਕ ਪਾਸ ਕਰਾ ਕੇ 8-9 ਮਹੀਨੇ ਦੁੱਧ ਪੀ ਕੇ ਵੀ ਸੇਲ ਕਰਦਾ, ਤਾਂ ਵੀ 40-42 ਹਜ਼ਾਰ ਦੀ ਤੋਕੜ ਗੱਭਣ ਨੇ ਵਿਕ ਜਾਣਾ। ਤੇ ਜਮਾਂ ਜਾਇਜ਼ ਮੁੱਲ, ਮਗਰ ਮੁੱਲ ਕਿਹੜਾ ਰਹਿ ਗਿਆ? 6000। ਤੇ 6000 'ਚ ਇਹਨੇ 8-9 ਮਹੀਨੇ ਖੁੱਲਾ ਦੁੱਧ ਪਿਆ ਦੇਣਾ, ਜੇ ਕੋਈ ਭੈਣ ਭਰਾ 8-9 ਮਹੀਨੇ ਦੁੱਧ ਪੀ ਕੇ ਵੀ ਸੇਲ ਕਰਦਾ। ਦੋਸਤੋ, ਕਈ ਭੈਣ ਭਰਾ, ਇਹ ਗੱਲ ਮੈਂ ਤਾਂ ਕਹੀ ਆ, ਕਈ ਭੈਣ ਭਰਾ ਇੱਕ ਦੋ ਪਸ਼ੂ ਰੱਖਦੇ ਆ ਆਪਦੇ ਘਰੇ ਦੁੱਧ ਵਾਸਤੇ, ਸੱਜਰ ਪਸ਼ੂ ਲੈ ਲੈਂਦੇ ਆ, ਜਦੋਂ ਤੋਕੜ ਗੱਭਣ ਹੋ ਜਾਂਦਾ ਉਦੋਂ ਬਾਅਦ ਚ ਜਾਨਵਰ ਸੇਲ ਕਰ ਦਿੰਦੇ, ਕਿਉਂਕਿ ਉਦੋਂ ਬਾਅਦ ਚ ਜਾਨਵਰ ਨੇ 2-2.5 ਮਹੀਨੇ ਦਾ ਪਹਿਲਾਂ ਡਰਾਈ ਕਰਨਾ ਪੈਂਦਾ ਹੁੰਦਾ, ਗਾਂਹ ਵਾਲੇ ਸੂਏ ਦੀ ਤਿਆਰੀ ਬਣਾਉਣੀ ਹੁੰਦੀ ਆ। ਤੇ ਜਿਹਦੇ ਜਾਨਵਰ ਹੀ ਇੱਕ ਅੱਧਾ ਰੱਖਿਆ ਦੁੱਧ ਪੀਣ ਨੂੰ, ਉਹਨੇ ਤਾਂ ਫਿਰ ਡਰਾਈ ਕਾਹਦਾ ਕਰਨਾ ਹੁੰਦਾ? ਉਹ ਪਹਿਲਾਂ ਤੋਕੜ ਗੱਭਣ ਕਰਕੇ ਸੇਲ ਕਰ ਦਿੰਦਾ ਹੁੰਦਾ, ਉਦੋਂ ਬਾਅਦ ਚ ਅਗਲਾ ਫੇਰ ਤਾਜ਼ਾ ਸੂਇਆ ਜਾਨਵਰ ਲੈ ਲੈਂਦਾ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। 8-9 ਮਹੀਨੇ ਦੁੱਧ ਪੀ ਕੇ ਵੀ ਤੋਕੜ ਗੱਭਣ ਸੇਲ ਕਰਦੇ ਆ, 40-42 ਹਜ਼ਾਰ ਦੀ ਵਿਕ ਜਾਣੀ। ਤੇ ਅੱਜ ਦਾ ਮੁੱਲ 48,000, ਮੁੱਲ ਤਾਂ ਮਗਰ 6000 ਰਹਿ ਗਿਆ। 6000 ਚ 8-9 ਮਹੀਨੇ ਦੁੱਧ ਪਿਆ ਦੇਣਾ ਨੇ। 3 ਨੰਬਰ ਗੋਰੇ।
ਉਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ, 3 ਨੰਬਰ ਨੇ। ਦਿਨ ਲਊਗੀ ਹਫਤੇ ਤੋਂ 10 ਦਿਨ ਮੰਨ ਲਓ, ਤੇ 14 ਕਿਲੋ ਦੁੱਧ ਦੱਸਿਆ ਵੀਰੇ ਮਗਰਲੇ ਸੂਏ ਦਾ।
ਠੀਕ ਹੈ, ਜਾਇਜ਼ ਆ ਮੁੱਲ,
40 ਚੋਂ ਮਾਨਤਾਨ ਕਰ ਦਾਂਗੇ ਵੀਰੇ ਵੱਛੀ ਦਾ।
ਸਹੀ ਆ, ਜਮਾ ਜਾਇਜ਼ ਪ੍ਰਾਈਸ। 40,000 ਚੋਂ ਮਾਨਤਾਨ ਹੋ ਜੂ। ਇਦੂ ਗਾਂਹ ਵਾਲੀਆਂ ਵਹਿੜਾਂ ਇਦੂ ਵੀ ਘੱਟ ਮੁੱਲ 'ਚ ਹੋਣਗੀਆਂ। 14 ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਹਫਤੇ ਦੇ ਅੰਦਰ ਬਾਹਰ ਇਹਨੇ ਬੱਚਾ ਦੇ ਦੇਣਾ। 40,000 ਚੋਂ ਬਾਈ ਮਾਨਤਾਨ ਕਰ ਦੂਗਾ। ਤਿਆਰ ਹੋਈ ਇਹ ਵੀ 45-46 ਹਜ਼ਾਰ ਦੀ ਵਹਿੜ ਆ। ਜੇ ਕੋਈ ਭੈਣ ਭਰਾ ਵਪਾਰੀ ਵੀ 5-7 ਦਿਨ ਸਾਂਭ ਕੇ ਤਿਆਰ ਕਰਕੇ ਸੇਲ ਕਰਦਾ ਤੇ ਵੱਛੀ ਆਰਾਮ ਨਾਲ 45-47 ਹਜ਼ਾਰ ਦੀ ਵਿਕ ਜਾਣੀ ਆ। ਅੱਜ ਦਾ ਮੁੱਲ 40,000, ਉਹਦੇ ਚੋਂ ਮਾਣ ਤਾਣ ਹੋ ਜਾਊਗਾ। ਮੋਟੇ ਮੋਟੇ ਥਾਣ ਆ, ਵਲ ਢਿੱਲਾਂ ਪਈਆਂ ਬਹੁਤ ਆ। ਜਮਾਂ ਜਾਇਜ਼ ਪ੍ਰਾਈਸ 40,000, ਵਿੱਚੋਂ ਮਾਣ ਤਾਣ ਹੋ ਜੂ। ਨਿੱਕੇ ਨਿੱਕੇ ਮੁੱਲ ਹੀ ਆ, ਵਹਿੜਾਂ ਚੰਗੀਆਂ ਕੱਦ ਕਾਠ ਵਾਲੀਆਂ। 4 ਨੰਬਰ ਗੋਰੇ।
ਇਹ ਵੱਛੀ ਪਹਿਲਣ ਆ ਵੀਰੇ, ਦਿਨ ਲਊਗੀ ਹਫਤੇ ਤੋਂ 10 ਦਿਨ ਮੰਨ ਕੇ ਚੱਲੋ।
ਓਕੇ,
ਪਿਓਰ ਜਰਸੀ, ਕੁਆਲਿਟੀ ਕੂਲਟੀ ਬਹੁਤ ਆ ਵੀਰੇ।
ਹਫ਼ਤੇ ਤੋਂ 10 ਦਿਨ।
ਹਾਂਜੀ।
ਜਾਇਜ਼ ਜਿਹਾ ਮੁੱਲ।
ਮੁੱਲ ਨਹੀਂ ਵੀਰੇ, ਬਿਲਕੁਲ ਜਿਹੜਾ ਲੈਣਾ ਦੇਣਾ ਬਸ 30,000 ਦੀ ਵੱਛੀ ਦੇ ਦਾਂਗੇ।
ਦੁੱਧ ਕਿੰਨਾ ਕੁ ਪਈ ਤੇਰੇ ਸਾਹਮਣੇ?
ਦੁੱਧ 10-11 ਕਿਲੋ ਤਾਂ ਚਾਹੀਦਾ ਵੀਰੇ, ਬਾਕੀ ਸੇਵਾ ਦਾ ਹਨਾ, ਕੁਆਲਿਟੀ ਬਹੁਤ ਆ, ਪਰ ਭਾਅ ਵੀ ਤੋਕੜਾਂ ਵਾਲਾ ਹੀ ਆ, ਵੱਛੀਆਂ ਵਾਲਾ ਹੀ ਆ।
ਹਾਂ, ਇਹਨਾਂ ਤਾਂ ਦੋਸਤੋ, 30,000 ਦੀ ਦੇ ਦੇਣੀ ਹੈ, ਹਫ਼ਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਬੱਚਾ ਦੇ ਜੂ। ਦੁੱਧ ਬਾਈ ਕਹਿੰਦਾ 10-11 ਕਿਲੋ ਤਾਂ ਕੋਈ ਬਾਹਲਾ ਨਹੀਂ, ਇੰਨਾ ਮੰਨ ਕੇ ਹੀ ਸੌਦਾ ਕਰ ਲੇ, ਆਰਾਮ ਨਾਲ ਹੀ ਪਿਆ ਦੇਣਾ। ਫਿਰ ਭਾਅ ਵੀ ਬਾਈ ਕਹਿੰਦਾ ਵੱਛੀਆਂ ਵਾਲਾ ਹੀ ਆ, ਕੱਲੀਆਂ ਅਫਸਰ ਵਹਿੜਾਂ ਵਾਲਾ, ਕਿਉਂਕਿ 25 20 20 25 25 ਹਜ਼ਾਰ ਦੀਆਂ ਤਾਂ ਅਫਸਰ ਵਹਿੜਾਂ ਵਿਕਦੀਆਂ। ਉਹਨਾਂ ਨੇ ਪਤਾ ਨਹੀਂ ਖਣੀ ਆਉਂਦੀਆਂ ਨੇ ਸੀਵਨ ਲੈ ਕੇ ਗੱਭਣ ਹੋ ਜਾਣਾ, ਕਈ ਵਾਰਾਂ ਦੋ ਤਿੰਨ ਵਾਰੀ ਗੇੜ ਵੀ ਖਾ ਜਾਂਦੀਆਂ ਹੁੰਦੀਆਂ, ਉਹ ਕਿਸਮਤ ਦੀਆਂ ਗੱਲਾਂ, ਤੇ 6 ਮਹੀਨੇ ਪੱਠੇ ਵੀ ਪਾਉਣੇ ਪੈ ਸਕਦੇ ਆ। ਤੇ ਇਹਨੇ ਤਾਂ ਹਫ਼ਤੇ ਤੇ 10 ਦਿਨਾਂ 'ਚ ਬੱਚਾ ਦੇ ਦੇਣਾ।
ਸੋਹਣਾ ਲੇਵਾ ਬਣਾਊਗੀ ਮੰਨ ਲਓ ਵੀਰੇ ਜਿੰਨਾ ਵੀ ਵੱਛੀ, ਥਣ ਵੀ ਵਧੀਆ, ਕੁਆਲਿਟੀ ਕੁਆਲਿਟੀ ਬਹੁਤ ਆ।
ਜਰਸੀ ਬਰੀਡ ਆ, ਦੁੱਧ ਮੱਝਾਂ ਵਰਗਾ ਹੋਊ। 10 ਕਿਲੋ ਦੁੱਧ ਵੀ ਬਹੁਤ ਹੁੰਦਾ, 5 ਕਿਲੋ ਤੜਕੇ, 5 ਕਿਲੋ ਆਥਣੇ। ਆਮ ਨਾਰਮਲ ਮੱਝਾਂ ਪਿੰਡਾਂ 'ਚ 9-9 10-10 ਕਿਲੋ ਦੁੱਧ ਦਿੰਦੀਆਂ, ਤੇ ਇਹ ਤੋਂ ਵੱਧ ਦੁੱਧ ਵਾਲੀਆਂ ਤਾਂ ਟਾਵੀਆਂ ਮੱਝਾਂ। ਕਹਿਣ ਨੂੰ ਭਾਵੇਂ ਕੋਈ ਗੱਭਣ ਦਾ ਐਵੇਂ ਕਹਿ ਦੇ ਬਈ ਮੇਰੀ ਮੱਝ 15 ਕਿਲੋ ਦੁੱਧ ਦਿੰਦੀ ਯਾਰ ਕਿ 18 ਦੇਊਗੀ, ਉਹ ਤਾਂ ਕਹਿਣ ਕਰਨ ਦੀਆਂ ਗੱਲਾਂ। ਆਮ ਨਾਰਮਲ ਮੱਝਾਂ 9-9 10-10 ਕਿਲੋ, 10 ਕਿਲੋ ਦੁੱਧ ਦਿੰਦੀਆਂ, ਹਰੇਕ ਦੇ ਘਰੇ ਰੱਖੀਆਂ, ਮੇਰੇ ਘਰੇ ਵੀ ਪੰਜ ਛੇ ਹੈਗੀਆਂ, ਸਾਰਿਆਂ ਨੂੰ ਪਤਾ। ਥੋੜੀਆਂ ਮੱਝਾਂ ਜਿਹੜਾ ਵੱਧ ਦੁੱਧ ਵਾਲੀਆਂ ਤੇ ਓਨਾ ਦੁੱਧ ਹੀ ਉਹਨੇ ਪਿਆ ਦੇਣਾ।
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ, 5 ਨੰਬਰ ਨੇ। ਤੇ ਜਰਸੀ ਦੇ ਵਿੱਚ ਕ੍ਰਾਸ ਆ ਵੀਰੇ, ਕਾਫੀ ਕਲਰ ਆ।
ਓਕੇ।
ਤੇ 12 ਦਿਨ ਪਏ ਵੀਰੇ ਇਹਦੇ ਦਿਨ ਪੂਰੇ ਹੋਣ ਚ। ਤੇ ਜਿਹੜਾ ਅੱਜ ਦਾ ਮੁੱਲ ਹੋਊਗਾ ਵੀਰੇ 31,000 ਚੋਂ ਮਾਣ ਤਾਨ ਕਰ ਦਾਂਗੇ।
31 ਚੋਂ?
ਬਿਲਕੁਲ ਜਾਇਜ਼ ਜਿਹੜਾ।
ਜਮਾਂ।
ਹਾਂਜੀ, ਇਹ ਵੀਰੇ ਮਾਣ ਤਾਨ ਵਾਲੇ ਹੋਣਗੇ ਰੇਟ, ਜਿਵੇਂ ਹੁਣ ਉਹ 30 ਚੋਂ ਵੀ ਹਨਾ ਛੋਟ ਛੱਪਾ ਹੀ ਹੋਊਗਾ ਵੀ ਸੌਦੇਬਾਜ਼ੀ ਨਹੀਂ, ਤੇ ਇਹਦਾ ਵੀ 31 ਚੋਂ ਮਾਣ ਕਰ ਦਾਂਗੇ।
ਸਹੀ ਆ।
ਹਾਂਜੀ।
ਦੋਸਤੋ, ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ ਦੱਸਿਆ ਸੀ, ਗੋਰੇ ਦੇ ਵੀਡੀਓ ਦੀਆਂ ਵੀਡੀਓ ਤਾਂ ਤੁਸੀਂ ਵੇਖਣੀ ਆ, ਬਹੁਤ ਵੀਡੀਓ ਆਪਣੇ ਚੈਨਲ ਤੇ ਅਪਲੋਡ ਹੋਈਆਂ ਵੀਰ ਦੀਆਂ, ਸਾਰੇ ਹੀ ਤੁਸੀਂ ਭੈਣ ਭਰਾ ਜਾਣਦੇ ਹੀ ਆ ਵੀਰ ਨੂੰ। ਲਗਭਗ ਹਰੇਕ ਭੈਣ ਭਰਾ ਇੱਕ ਅੱਧੀ ਵਾਰੀ ਤਾਂ ਇਸ ਘਰੇ ਗੇੜਾ ਮਾਰ ਕੇ ਹੀ ਗਿਆ ਹੋਊਗਾ, ਕਿਉਂਕਿ ਵੀਡੀਓ ਬਹੁਤ ਬਣੀਆਂ ਆਪਣੇ ਚੈਨਲ ਤੇ। ਤੇ ਸਾਰੀਆਂ ਵੀਡੀਓ ਨਾਲੋਂ ਘੱਟ ਮੁੱਲ ਆ ਅੱਜ ਦੀ ਵੀਡੀਓ 'ਚ ਆ, 31,000 ਦੀ ਦੇ ਦੇਣੀ ਆ, 12 ਦਿਨਾਂ ਦੀ ਕੱਚੀ ਆ। ਤੇ ਇੱਕ ਅੱਧਾ ਗੱਟਾ ਕੋਈ ਇਹਦਾ ਫੀਡ ਦਾ ਪਾ ਲੇ, ਨਾਲੇ ਤਾਂ ਵਜਨ ਹੋਰ ਕਰ ਜੂਗੀ, ਤੇ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਹਵਾਨਾ ਤਿਆਰ ਕਰਕੇ ਸੂ। ਜੇ 2000 ਖਰਚਾ ਕਰ ਲਓਗੇ, ਓਨਾ ਹੀ ਇਹਨੇ ਦੁੱਧ ਵੱਧ ਪਿਆ ਦੇਣਾ, ਚੰਗੀ ਵੱਛੀ ਤਿਆਰ ਹੋ ਜੂਗੀ, ਦਿਨਾਂ ਤੇ ਤਿਆਰ ਹੋਈ। 12 ਦਿਨ ਪਏ ਆ, 12 ਦਿਨ ਤੁਸੀਂ ਸਾਂਭਣੀ ਪੈਣੀ ਆ, ਪੱਠੇ ਡੱਠੇ ਪਾਉਣੇ ਆ, ਤੇ ਉੱਥੇ ਇੱਕ ਅੱਧਾ ਕੋਈ 2000 ਵਾਲਾ ਚੰਗੀ ਫੀਡ ਦਾ ਗੱਟਾ ਪਾ ਲਓ, ਨਾਲੇ ਤਾਂ ਵਜਨ ਹੋਰ ਕਰ ਜੂਗੀ ਤੇ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਹਵਾਨਾ ਤਿਆਰ ਕਰਕੇ ਸੂ। ਜਿਹੜਾ 2000 ਫੀਡ ਦਾ ਤੁਸੀਂ ਖਰਚਾ ਕਰਨਾ ਇਹ ਤੇ, ਉਹ ਇਹਨੇ ਆਪ ਦਾ ਮੁੱਲ ਮੋੜ ਦੇਣਾ, ਓਨਾ ਹੀ ਇਹਨੇ ਦੁੱਧ ਵੱਧ ਪਿਆ ਦੇਣਾ। ਜੇ ਵਧੀਆ ਸੇਵਾ ਕੀਤੀ ਹੋਊ ਜਾਨਵਰ ਦੀ ਗੱਭਣ ਦੀ, ਤੇ ਜਾਨਵਰ ਆਪੇ ਦੁੱਧ ਵਧੀਆ ਪਿਆ ਆਂਦਾ। ਤੇ ਨਿੱਕੇ ਨਿੱਕੇ ਮੁੱਲ ਆ, 30,000 ਦੀ, ਉਹ 31,000 ਦੀ।
ਆ 40,000 ਚੋਂ ਮਾਣ ਤਾਣ ਹੋ ਜੂ ਇਹਦਾ, 48,000 ਚੋਂ ਮਾਣ ਤਾਣ ਹੋ ਜੂ ਇਹਦਾ, 45,000 ਚੋਂ ਮਾਣ ਤਾਣ ਹੋ ਜੂ। ਨਿੱਕੇ ਨਿੱਕੇ ਮੁੱਲ ਹੈ। ਫੋਨ ਨੰਬਰ ਸਕਰੀਨ ਤੇ ਆ। ਜੇ ਕੋਈ ਭੈਣ ਭਰਾ ਤਿਆਰ ਕਰਕੇ ਵੀ ਸੇਲ ਕਰਦਾ, ਕੋਈ ਵਪਾਰੀ ਵੀ ਲੈ ਲੈਂਦਾ, ਤੇ ਤਾਂ ਵੀ 5-5, 7-7 ਹਜ਼ਾਰ ਵਹਿੜਾਂ ਤਿਆਰ ਹੋਈਆਂ ਬੜੇ ਆਰਾਮ ਨਾਲ ਨਫਾ ਦੇ ਜਾਣਗੀਆਂ। ਤੇ ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀਆਂ ਤੇ ਉਹੀ ਤੁਹਾਨੂੰ 5-7 ਹਜ਼ਾਰ ਪਸ਼ੂ ਭਾਅ 'ਚ ਮਿਲ ਜੂਗਾ, ਕਿਉਂਕਿ ਵਪਾਰੀ ਨੇ ਵੀ ਅੱਗੇ ਲਿਜਾ ਕੇ ਸੇਲ ਕਰਨੀਆਂ। ਤੇ ਜੇ ਤੁਸੀਂ ਸਿੱਧਾ ਲੈ ਲਓਗੇ, ਉਹੀ 5-7 ਹਜ਼ਾਰ ਭਾਅ 'ਚ ਮਿਲ ਜੂ। 5-7 ਹਜ਼ਾਰ ਦੀ ਫੀਡ ਲਿਆਇਓ, ਸੂਈਆਂ ਨੂੰ ਫੀਡ ਪਾਇਓ ਤੇ ਗਰਮੀਓ ਗਰਮੀ ਵਧੀਆ ਦੁੱਧ ਪਿਆ ਦੇਣਗੀਆਂ ਸਾਰਿਆਂ ਨੂੰ। ਖੁਸ਼ੀ।